ਕਾਂਗਰਸੀ ਲੀਡਰ ਅਤੇ ਸਾਬਕਾ ਸਾਂਸਦ ਸੱਜਣ ਕੁਮਾਰ ਨੂੰ ਕੋਰਟ ਨੇ 1984 ਸਿੱਖ ਕਤਲੇਆਮ ਦੇ ਵਿੱਚ ਇੱਕ ਵਾਰ ਫਿਰ ਤੋਂ ਦੋਸ਼ੀ ਕਰਾਰ ਦਿੱਤਾ ਹੈ ਔਰ ਕੁਝ ਹੀ ਦਿਨਾਂ ਤੱਕ ਕੀ ਸਜ਼ਾ ਹੋਵੇਗੀ ਸੱਜਣ ਕੁਮਾਰ ਨੂੰ, ਜਿਹੜਾ ਕਿ ਪਹਿਲਾਂ ਹੀ ਇੱਕ ਲਾਈਫ ਇੰਪ੍ਰਿਜ਼ਨਮੈਂਟ ਯਾਨੀ ਕਿ ਉਮਰ ਕੈਦ ਮੌਤ ਤੱਕ ਭੁਗਤ ਰਿਹਾ ਹੈ।
था दो सिखों का कत्ल, जसवंत सिंह और उसका बेटा तरनदीप सिंह, राजनगर एरिया, सरस्वती विहार पुलिस थाने में, और उस केस में आज सज्जन कुमार को सजा हुई है, उसको दोषी करार दिया गया है।
ਕਾਂਗਰਸੀ ਲੀਡਰ ਅਤੇ ਸਾਬਕਾ ਸਾਂਸਦ ਸੱਜਣ ਕੁਮਾਰ ਨੂੰ ਕੋਰਟ ਨੇ 1984 ਸਿੱਖ ਕਤਲੇਆਮ ਦੇ ਵਿੱਚ ਇੱਕ ਵਾਰ ਫਿਰ ਤੋਂ ਦੋਸ਼ੀ ਕਰਾਰ ਦਿੱਤਾ ਹੈ ਔਰ ਕੁਝ ਹੀ ਦਿਨਾਂ ਤੱਕ ਕੀ ਸਜ਼ਾ ਹੋਵੇਗੀ ਸੱਜਣ ਕੁਮਾਰ ਨੂੰ, ਜਿਹੜਾ ਕਿ ਪਹਿਲਾਂ ਹੀ ਇੱਕ ਲਾਈਫ ਇੰਪ੍ਰਿਜ਼ਨਮੈਂਟ ਯਾਨੀ ਕਿ ਉਮਰ ਕੈਦ ਮੌਤ ਤੱਕ ਭੁਗਤ ਰਿਹਾ ਹੈ। ਜੀ ਹਾਂ, ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਬਹੁਤ ਹੀ ਇੱਕ ਵੱਡਾ ਫੈਸਲਾ ਜਿਹੜਾ ਹੈ ਦਿੱਲੀ ਦੇ ਦਾ ਰੋਜ਼ ਐਵਨਿਊ ਕੋਰਟ ਨੇ ਅੱਜ ਦਿੱਤਾ ਹੈ ਕਿ ਸੱਜਣ ਕੁਮਾਰ, ਜਿਸ ਨੂੰ ਕਿ 1984 ਦੇ ਸਿੱਖ ਕਤਲੇਆਮ ਜੋ ਹੋਇਆ ਸੀ 1 ਨਵੰਬਰ 1984 ਨੂੰ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਮਰਨ ਤੋਂ ਠੀਕ ਅਗਲੇ ਦਿਨ ਜੋ ਇਹ ਇੱਕ ਦਿੱਲੀ ਦੇ ਵਿੱਚ ਨੰਗਾ ਨਾਚ ਜਿਹੜਾ ਹੈ ਉਹ ਖੇਡਿਆ ਜਾਂਦਾ ਹੈ, ਮੌਤ ਦਾ ਜਿਹੜਾ ਤਾਂਡਵ ਖੇਡਿਆ ਜਾਂਦਾ ਹੈ, ਉਸ ਤਾਂਡਵ ਦੇ ਵਿੱਚ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਕੋਰਟ ਹੈ ਦਿੱਲੀ ਦਾ, ਦਾ ਰੋਜ਼ ਐਵਨਿਊ ਕੋਰਟ ਨੇ ਅੱਜ ਇਹ ਸੱਜਣ ਕੁਮਾਰ ਨੂੰ ਫਿਰ ਤੋਂ ਇੱਕ ਹੋਰ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਕਾਂਗਰਸ ਦਾ ਸਾਬਕਾ ਸਾਂਸਦ ਵੀ ਰਹਿ ਚੁੱਕਿਆ ਹੈ। ਉਸ ਵੇਲੇ ਇਹ ਸਾਂਸਦ ਸੀਗਾ ਅਤੇ ਇਸ ਦੀ ਜਿਹੜਾ ਹੈ ਅਗਵਾਈ ਦੇ ਵਿੱਚ ਜਿਹੜੀ ਭੀੜ ਸੀਗੀ, ਉਸ ਨੇ ਸਿੱਖ ਇਲਾਕਿਆਂ ਦੇ ਵਿੱਚ ਜਾ ਕੇ ਕਤਲੇਆਮ ਜਿਹੜਾ ਹੈ ਉਹ ਸ਼ੁਰੂ ਕੀਤਾ ਸੀ। ਜੀ ਹਾਂ, ਦਿੱਲੀ ਕੈਂਟ ਦੇ ਇੱਕ ਮਾਮਲੇ ਦੇ ਵਿੱਚ ਇਹ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਭੁਗਤ ਰਿਹਾ ਸੀ। ਇਹ ਸੱਜਣ ਕੁਮਾਰ ਪਿਛਲੇ 6 ਸਾਲ ਤੋਂ ਜੇਲ੍ਹ ਦੇ ਵਿੱਚ ਹੀ ਹੈ।
ਇੱਕ ਵਾਰ ਫਿਰ ਤੋਂ ਜਿਹੜੀ ਕੋਰਟ ਨੇ, ਦਾ ਰੋਜ਼ ਐਵਨਿਊ ਕੋਰਟ ਨੇ ਇਸ ਨੂੰ ਇੱਕ ਹੋਰ ਕੇਸ ਦੇ ਵਿੱਚ ਇੱਕ ਪਿਤਾ ਅਤੇ ਉਸਦੇ ਪੁੱਤਰ ਨੂੰ ਜਿਹਦੇ ਕਤਲ ਦੇ ਕੇਸ ਦੇ ਵਿੱਚ ਫਿਰ ਤੋਂ ਕੋਰਟ ਨੇ ਜਿਹੜਾ ਹੈ ਉਹ ਦੋਸ਼ੀ ਕਰਾਰ ਦਿੱਤਾ ਹੈ। ਤੁਹਾਨੂੰ ਇਹ ਕੇਸ ਦੱਸ ਦਈਏ ਕਿ ਦਿੱਲੀ ਦੇ ਰਾਜਨਗਰ ਸਰਸਵਤੀ ਵਿਹਾਰ ਦੇ ਵਿੱਚ ਇੱਕ ਸਿੱਖ ਪਰਿਵਾਰ ਵੱਲੋਂ ਜਿਹੜੀ ਹੈ ਉਹ ਕੰਪਲੇਨ ਕੀਤੀ ਗਈ ਸੀ, ਜਿਸ ਪਰਿਵਾਰ ਦੇ ਇੱਕ ਪਿਤਾ ਅਤੇ ਪੁੱਤਰ ਨੂੰ ਘਰ ਦੇ ਵਿੱਚ ਲੁੱਟ ਖੋਹ, ਤੋੜ ਫੋੜ ਕਰਨ ਤੋਂ ਬਾਅਦ ਜ਼ਿੰਦਾ ਸਾੜ ਦਿੱਤਾ ਗਿਆ ਸੀ। ਜੀ ਹਾਂ, ਸੱਜਣ ਕੁਮਾਰ ਦੀ ਅਗਵਾਈ ਹੇਠ ਚੱਲ ਰਹੀ ਉਸ ਭੀੜ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਸੀ। ਉਸ ਭੀੜ ਦੇ ਹੱਥ ਦੇ ਵਿੱਚ ਉਸ ਸਮੇਂ ਦੇ ਜਿਹੜੇ ਚਸ਼ਮਦੀਦ ਹਨ, ਉਹਨਾਂ ਦੇ ਦੱਸਣ ਦੇ ਮੁਤਾਬਕ ਲਾਠੀਆਂ ਯਾਨੀ ਕਿ ਡੰਡੇ ਸੀਗੇ, ਕਿਰਪਾਨਾਂ, ਰੌੜਾਂ ਤੇ ਮਿੱਟੀ ਦਾ ਤੇਲ ਅਤੇ ਹੋਰ ਵੀ ਬਹੁਤ ਸਾਰੇ ਐਸੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਉਹਨਾਂ ਨੇ ਸਿੱਖਾਂ ਦੀਆਂ ਬਸਤੀਆਂ ਦੇ ਉੱਤੇ ਜੋ ਹੈ ਉਹ ਸ਼ਰੇਆਮ ਜੋ ਨੰਗਾ ਨਾਚ ਖੇਡਦੇ ਹੋਏ ਮੌਤ ਦਾ ਜਿਹੜਾ ਹਮਲਾ ਕਰ ਦਿੱਤਾ ਸੀ। ਔਰ ਉਸੇ ਹਮਲੇ ਦੇ ਵਿੱਚ ਉਸ ਸਾਰੇ ਮੌਬ ਨੂੰ ਜਿਹੜਾ ਹੈ ਉਹ ਚਲਾਉਣ ਵਾਲਾ ਸੱਜਣ ਕੁਮਾਰ ਅੱਜ ਫਿਰ ਤੋਂ ਇੱਕ ਪਿਤਾ ਅਤੇ ਪੁੱਤਰ ਦੇ ਕਤਲ ਦੇ ਕੇਸ ਦੇ ਵਿੱਚ ਕਨਵਿਕਟ ਯਾਨੀ ਕਿ ਦੋਸ਼ੀ ਕਰਾਰ ਦਿੱਤਾ ਗਿਆ ਹੈ। ਪਿਤਾ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਸਰਦਾਰ ਤਰਨਦੀਪ ਸਿੰਘ ਨੂੰ ਜਿਹੜਾ ਹੈ ਉਸ ਮੌਬ ਨੇ ਜਿਹੜਾ ਹੈ ਉਹ ਉਹਨਾਂ ਦੇ ਘਰ ਦੇ ਵਿੱਚ ਪਹਿਲਾਂ ਲੁੱਟ ਖੋਹ ਕੀਤੀ ਅਤੇ ਲੁੱਟ ਖੋਹ ਕਰਨ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਅੱਗ ਲਾ ਕੇ ਅਤੇ ਇਹਨਾਂ ਦੋਨਾਂ ਨੂੰ ਜਿਹੜਾ ਹੈ ਉਹ ਮਾਰ ਦਿੱਤਾ ਸੀ। ਇਹ ਨਸਲ ਕੁਸ਼ੀ ਜਿਹੜੀ ਹੈ 1984 1 ਨਵੰਬਰ ਨੂੰ ਕੀਤੀ ਗਈ ਸੀ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਬਾਗ ਪੁਲਿਸ ਸਟੇਸ਼ਨ ਦੇ ਵਿੱਚ ਇਸ ਕੇਸ ਦੀ FIR Sardar Jaswant Singh ji ਅਤੇ ਉਹਨਾਂ ਦੇ ਜਿਹੜਾ ਪੁੱਤਰ ਹੈ, ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਵਹੁਟੀ ਨੇ, ਯਾਨੀ ਉਹਨਾਂ ਦੀ ਧਰਮ ਪਤਨੀ ਨੇ ਇਹ FIR ਜਿਹੜੀ ਹੈ ਲਿਖਵਾਈ ਸੀ। ਯਾਨੀ ਤੁਹਾਨੂੰ ਦੱਸ ਦਈਏ ਕਿ 16 ਦਸੰਬਰ 2021 ਨੂੰ ਇਸ ਕੇਸ ਦੇ ਵਿੱਚ ਜਿਹੜਾ ਹੈ ਉਹ ਫਰੇਮ ਕੀਤਾ ਗਿਆ ਸੀ, ਚਾਰਜਿਸ ਲਗਾਏ ਗਏ ਸੀ ਸੱਜਣ ਕੁਮਾਰ ਦੇ ਉੱਤੇ। ਔਰ ਅੱਜ ਯਾਨੀ ਕਿ 12 ਫਰਵਰੀ 2025 ਨੂੰ ਇਹ ਫੈਸਲਾ ਜਿਹੜਾ ਹੈ ਉਹ ਦਾ ਰੋਜ਼ ਐਵਨਿਊ ਕੋਰਟ ਦੇ ਜੱਜ ਨੇ ਸੁਣਾ ਦਿੱਤਾ ਹੈ ਕਿ ਦੋਸ਼ੀ ਕਰਾਰ ਦਿੱਤਾ ਗਿਆ ਹੈ ਸੱਜਣ ਕੁਮਾਰ ਨੂੰ। ਔਰ ਕੁਝ ਹੀ ਦਿਨਾਂ ਬਾਅਦ ਯਾਨੀ ਕਿ 18 ਫਰਵਰੀ ਨੂੰ ਇਸ ਦੀ ਜਿਹੜੀ ਹੈ ਉਹ ਸਜ਼ਾ ਸੁਣਾਈ ਜਾਏਗੀ। ਉਸ ਦੀ ਸਜ਼ਾ ਦੇ ਉੱਪਰ ਵੀ ਬਹਿਸ ਹੋਏਗੀ ਔਰ ਸਜ਼ਾ ਸੁਣਾਈ ਜਾਏਗੀ। ਪਰ ਦੇਖਣਾ ਹੋਵੇਗਾ ਕਿ ਹੁਣ ਕਰੀਬ-ਕਰੀਬ 40 ਸਾਲਾਂ ਤੋਂ ਬਾਅਦ ਇਹ ਜਿਹੜਾ ਇਨਸਾਫ ਮਿਲਿਆ ਹੈ ਜਾਂ 18 ਤਰੀਕ ਨੂੰ ਕੀ ਸਜ਼ਾ ਹੁੰਦੀ ਹੈ, ਕਿਆ ਜਸਵੰਤ ਸਿੰਘ ਦੀ ਧਰਮ ਪਤਨੀ ਨੂੰ ਉਹ ਜਿਹੜਾ ਫੈਸਲਾ ਹੋਵੇਗਾ ਉਹ ਚੰਗਾ ਲੱਗੇਗਾ ਜਾਂ ਫਿਰ ਉਹ ਫਿਰ ਤੋਂ ਅੱਗੇ ਕਿਸੇ ਕੋਰਟ ਦੇ ਵਿੱਚ ਜਾਣਗੇ। ਫਿਰ ਵੀ ਇੱਕ ਬਹੁਤ ਵੱਡੀ ਖਬਰ ਇਸ ਵੇਲੇ ਦਿੱਲੀ ਤੋਂ ਨਿਕਲ ਕੇ ਆ ਰਹੀ ਹੈ ਕਿ ਸੱਜਣ ਕੁਮਾਰ ਨੂੰ, ਜੋ ਕਿ ਕਾਂਗਰਸ ਦਾ ਸਾਬਕਾ ਸਾਂਸਦ ਹੈ, ਇੱਕ ਵਾਰ ਫਿਰ ਤੋਂ ਕਨਵਿਕਟ ਕਰ ਦਿੱਤਾ ਗਿਆ ਹੈ ਇਸ ਕੇਸ ਦੇ ਵਿੱਚ, ਜਿਹੜਾ ਕਿ ਰਾਜਨਗਰ ਸਰਸਵਤੀ ਵਿਹਾਰ ਦਿੱਲੀ ਦੇ ਵਿੱਚ ਹੋਇਆ ਸੀ, ਜਿਸ ਦੇ ਵਿੱਚ ਭੀੜ ਨੇ, ਜਿਹੜੀ ਭੀੜ ਦੇ ਆਗੂ ਜਿਹੜਾ ਸੀ ਇਹ ਸੱਜਣ ਕੁਮਾਰ ਸੀਗਾ, ਇਸ ਨੇ ਉਸ ਭੀੜ ਦੇ, ਸੱਜਣ ਕੁਮਾਰ ਦੇ ਕਹਿਣ ਤੇ ਉਸ ਭੀੜ ਨੇ ਜਸਵੰਤ ਸਿੰਘ ਅਤੇ ਤਰਨਦੀਪ ਸਿੰਘ ਦੇ ਘਰ ਦੇ ਵਿੱਚ ਪਹਿਲਾਂ ਲੁੱਟ ਖੋਹ ਕੀਤੀ, ਸਮਾਨ ਨੂੰ ਲੁੱਟਿਆ, ਮਾਰਿਆ, ਕੁੱਟਿਆ ਅਤੇ ਉਸ ਤੋਂ ਬਾਅਦ ਉਹਨੂੰ ਅੱਗ ਲਾ ਕੇ ਉਹਦੇ ਵਿੱਚ ਇਹਨਾਂ ਦੋਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਸਰਦਾਰ ਫੁਲਕਾ ਦਾ ਕੀ ਕਹਿਣਾ ਹੈ, ਆਓ ਉਹ ਵੀ ਸੁਣਦੇ ਹਾਂ, ਕਿਉਂਕਿ ਇਸ ਸਾਰੇ ਕੇਸ ਦੀ ਪੈਰਵਾਈ ਜਿਹੜੀ ਹੈ ਐਚ ਐਸ ਫੁਲਕਾ ਹੀ ਕਰ ਰਹੇ ਨੇ। ਉਹਨਾਂ ਦਾ ਜੋ ਇਸ ਕੇਸ ਦੇ ਬਾਬਤ ਕੀ ਕਹਿਣਾ ਹੈ, ਆਓ ਸੁਣਦੇ ਹਾਂ।
Sajjan Kumar के खिलाफ जो मर्डर ट्रायल था, दो सिखों का कत्ल, जसवंत सिंह और उसका बेटा तरनदीप सिंह, राजनगर एरिया, सरस्वती विहार पुलिस थाने में, और उस केस में आज सज्जन कुमार को सजा हुई है, उसको दोषी करार दिया गया है और कोर्ट ने गवाहियों के बाद, पूरी बहस सुनने के बाद आज सज्जन कुमार को कन्विक्ट किया है, दोषी ठहराया है। पहले ऑलरेडी सज्जन कुमार एक दिल्ली कैंट के केस में जो दिल्ली हाई कोर्ट ने उसको उम्र कैद की सजा दी है, सारी उम्र, टिल डेथ, उसमें वो जेल में है। पिछले 6 साल से वो जेल में है। आज जेल में से उसको प्रोड्यूस किया गया और आज ये कोर्ट ने उसको कन्विक्शन किया है।